ਦੇਖੋ ਹੋਰ ਦੇਖੀ ਇਹ ਇਹ ਮਤਲਬ ਕਿਸ ਲੈਵਲ ਦੇ ਇੱਕ ਕਰਪਟ ਨੇ ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਰੋਸ ਜਿੱਥੋਂ ਇਨਫੈਕਸ਼ਨ ਕਮਿਸ਼ਨ ਨੇ ਫੜੇ ਉਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਨਹੀਂ ਬੈਠੇ ਹੁਣ ਜਿਹਦਾ ਰਜਿਸਟਰ ਚ ਨਾਮ ਨਹੀਂ ਆਇਆ ਜਿਨ੍ਹਾਂ ਜਿੰਨਾ ਜਿੰਨਾ ਐਸਐਸਪੀਆ ਨੂੰ ਜਿੰਨਾ ਜਿੰਨਾ ਪੈਸਾ ਲਾਇਆ ਸੀ ਜਿੰਨਾ ਦਿਨ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲਾਂ ਜਿਹੜੀਆਂ ਉਹਨਾਂ ਦੀ ਛੁੱਟੀ ਕਰਤੀ ਐ ਐਸਐਸਪੀਆਂ ਦੀ ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ ਜਿਨ੍ਹਾਂ ਦੀ ਜਿਹੜੀ ਲੁੱਟ ਦੀ ਗੋਲਕ ਉਹ ਚ ਜਿਨੇ ਕਪੂਤਲਾ ਉੱਗੇ ਪੈਸਾ ਨਹੀਂ ਦਿੱਤਾ ਉਹ ਸਾਰੇ ਐਸਐਸਪੀ ਜਿਹੜੇ ਉਹ ਲਿਸਟ ਆ ਗਈ ਹੈ ਅੱਜ ਉਹ ਘਰਾਂ ਨੂੰ ਚਲੇ ਗਏ ਨੇ ਕਿਉਂ ਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ ਕਈ ਤਾਂ ਅਲੱਗ-ਗੱਲ ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ ਉਹ ਵੀ ਪੈਸੇ ਇਹਨਾਂ ਦੇ ਮਰ ਗਏ ਕਿਉਂਕਿ ਅੱਗੇ ਅਗਲੀ ਦੀ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ ਹੁਣ ਅਗਲੀ ਵਾਰ ਇਹ ਡੀਸੀਆਂ ਦੀ ਮੈਂ ਤੇ ਇੱਕ ਡੀਸੀਸ ਦਿੱਤਨਾਂ ਚ ਕੀਤਾ ਉਹ ਮੈਸੇਜ ਦਿੱਤਾ ਹੁਣ ਜੀਨੇ ਪੈਸੇ ਨਹੀਂ ਪਚਾਏ ਉਹ ਇੱਕ ਮੈਸੇਜ ਦਿੰਦਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਮਹੀ ਹਫਤਾ ਹੈ ਹਫਤਾ ਹਫਤਾ ਕਹਿੰਦੇ ਆ ਇੱਧਰ ਮੁੰਬਈਲ ਜਾਂ ਹੋਰ ਆ ਫਿਲਮਾਂ ਜਿਹੜੇ ਕਿਤੇ ਕਹਿੰਜਾ ਕੰਮ ਚੱਲਦਾ ਸੀ ਪਹਿਲਾਂ ਉਹ ਸਭ ਕਿਤੇ ਦਾ ਬੰਦ ਆ ਹਫਤਾ ਕਿਤੇ ਨਹੀਂ ਗਾ ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਜਿਹਨੂੰ ਭੰਡ ਟੈਕਸ ਕਿਹਾ ਜਾਂਦਾ ਹੈ ਉਹ ਜਿਹਨੇ ਨਹੀਂ ਪਚਾਇਆ ਉਹ ਅਫਸਰ ਸਾਰੇ ਹੀ ਬਦਲਤੇ ਹੁਣ ਅਗਲੇ ਅਫਸਰ ਟੀਸੀਆਂ ਤੱਕ ਹੋਰ ਮੈਂ ਕਿਉਂਆਂ ਤੱਕ ਪਹੁੰਚਣਗੀ ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਟੀ ਦੇਣਾ ਚਾਹਨਾ ਬਈ ਇਹ ਹਾਲਾਤ ਦੇਖ ਲਓ ਕੀ ਨੇ ਜਿਹੜੀ ਕ੍ਰਪਸ਼ਨ ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਹੈ ਉਹ ਲੁੱਟ ਤਾਂ ਮੱਚੀਆਂ ਵੀ ਪੈਸੇ ਉੱਤੇ ਪਚਾਉਣੇ ਪੁੰਦਿਆਂ ਜਿਹਨੇ ਨਹੀਂ ਪਚਾਇਆ ਉਹ ਅਹੁਦੇ ਤੋਂ ਜਾਊ ਤੇ ਬਹੁਤ ਚੰਗੀ ਗੱਲ ਸਾਡੀ ਸਰਕਾਰ ਆਏਗੀ ਸਾਡੇ ਹੀ ਚੰਗੇ ਅਫਸਰ ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ ਬਿਲਕੁਲ ਪਰਵਾਹ ਨਾ ਕਰੋ ਬਹੁਤ ਦਿਨ ਥੋੜੇ ਹੀ ਰਹਿ ਗਏ ਆ ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਵਾ ਥੱਲੇ ਕਿ ਨਹੀਂ ਆਉਣਾ ਬੇਸ਼ੱਕ ਲਾਉਂਦੇ ਆ ਲਾਉਂਦੇ ਆ ਉਹਦੇ ਪਿੱਛੇ ਨਹੀਂ ਕੰਮ ਕਰੀਦਾ ਉਹਦੇ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ ਜੇ ਕੋਈ ਇਹ ਜੀ ਗੱਲ ਦੱਸ ਕਰਦੇ ਆ ਇਹ ਤੇ ਉਹਦੇ ਤੇ ਪ੍ਰੈਸ਼ਰ ਪਾਉਂਦੇ ਆ ਸਾਨੂੰ ਬਸ ਅਸੀਂ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਇਹ ਹੁਣ ਛੱਡਣੇ ਨਹੀਂ ਇਹ ਲੋਟਰੀ ਨਾਲ ਦੀ ਬੰਦ ਕਰਨੀ ਹੋ ਕਰਨੀ ਆ ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੋਰੇ ਨਹੀਂ ਚੁਕੇ ਇਹਨਾਂ ਦੀ ਗੋਲਕ ਚ ਪੈਸੇ ਨਹੀਂ ਪਾਏ ਕਰਪਸ਼ਨ ਨਹੀਂ ਕੀਤੀ ਉਹਨਾਂ ਦੇ ਕਹਿੰਦੇ ਤੁਹਾਨੂੰ ਮੁਬਾਰਕਵਾਦ ਵੀ ਆ ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਆਉਂਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲੂਗਾ